ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿਪਟੀ ਕਮਿਸ਼ਨਰ ਬਰਨਾਲਾ ਸਾਰੇ ਬਰਨਾਲਾ ਜ਼ਿਲ੍ਹੇ ਵਾਸੀਆਂ ਨੂੰ ਇੱਕ ਜ਼ਰੂਰੀ ਬੇਨਤੀ ਕਰਨਾ ਚਾਹਾਂਗਾ ਤੇ ਮੈਸੇਜ ਦੇਣਾ ਚਾਹਾਂਗਾ। ਤੇ ਅੱਜ ਦੇ ਮਾਹੌਲ ਨੂੰ ਦੇਖਦੇ ਰੱਖਦੇ ਹੋਏ ਤੇ ਹੁਣ ਦੀ ਮੌਕੇ ਦੀ ਸਿਚੁਏਸ਼ਨ ਨੂੰ ਦੇਖਦੇ ਰੱਖਦੇ ਹੋਏ, ਅੱਜ ਅਸੀਂ ਬਲੈਕਆਊਟ ਪੂਰੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਅੱਜ ਸ਼ਾਮ ਅੱਠ ਵਜੇ ਤੋਂ ਲੈ ਕੇ ਸਵੇਰੇ ਕੱਲ੍ਹ ਸਵੇਰੇ ਛੇ ਵਜੇ ਤੱਕ ਅਸੀਂ ਬਲੈਕਆਊਟ ਦਾ ਅਨਾਉਂਸਮੈਂਟ ਕਰ ਰਹੇ ਹਾਂ। ਤੇ ਇਹਦੇ ਵਿੱਚ ਜਿੰਨੇ ਵੀ ਬਰਨਾਲਾ ਸ਼ਹਿਰ ਵਾਸੀ ਨੂੰ ਮੇਰਾ ਇੱਕੋ ਹੀ ਬੇਨਤੀ ਹੈ ਕਿ ਘਰ ਤੋਂ ਬਾਹਰ ਲੋੜ ਦੇ ਮੁਤਾਬਕ, ਓਨਲੀ ਫਾਰ ਐਸੈਂਸ਼ੀਅਲ ਚੀਜ਼ਾਂ ਵਾਸਤੇ ਤੁਸੀਂ ਆਓ ਤੇ ਘਰ ਦੇ ਅੰਦਰ ਹੀ ਰਹੋ। ਤੇ ਇਸ ਤੋਂ ਇਲਾਵਾ ਜਿੰਨੇ ਵੀ ਤੁਹਾਡੇ ਸੀਸੀਟੀਵੀ ਕੈਮਰਾ ਨੇ, ਐਲਈਡੀਜ਼ ਹੋਣਗੇ, ਉਹ ਸਾਰੇ ਆਪਾਂ ਬੰਦ ਰੱਖਣ। ਤੇ ਇਹਦੇ ਨਾਲ ਨਾਲ ਤੁਸੀਂ ਆਪਣੇ ਕਰਟਨਸ ਹੋਣ, ਵਿੰਡੋਜ਼ ਹੋਣ, ਉਹਨਾਂ ਨੂੰ ਸਾਰੇ ਤੁਸੀਂ ਬਲੈਕ ਕਰਟਨਸ ਕਰ ਲਓ ਜਾਂ ਆਪਣਾ ਪਰਦਾ ਪਾ ਕੇ ਲਾਈਟ ਰੋਸ਼ਨੀ ਬਾਹਰ ਨਾ ਆਉਣ। ਤੇ ਇਸ ਦੇ ਨਾਲ ਨਾਲ ਅਸੀਂ ਮਾਰਕੀਟਸ ਦਾ ਵੀ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ markets, commercial complexes, shopping malls, ਇਹ ਸਾਰੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਅਸੀਂ ਆਰਡਰ ਕਰ ਰਹੇ ਨੇ ਬੰਦ ਕਰਨ ਵਾਸਤੇ। ਇਹਦੇ ਵਿੱਚ ਸਾਡੇ ਹੈਲਥ ਦੇ ਜਿਵੇਂ ਕਿ ਫਾਰਮੇਸੀ ਸ਼ਾਪਸ ਆ ਗਏ ਤੇ ਮੈਡੀਕਲ ਸ਼ਾਪਸ ਆ ਗਏ ਤੇ ਆਪਣੀ ਫਿਊਅਲ ਡਿਪੋ ਆ ਗਈ, ਤੇਲ ਦੀ ਆ ਗਈ, ਉਹ ਸਾਰੇ ਖੁੱਲ੍ਹੇ ਰਹਿਣ। ਬਟ ਮੇਰੇ ਬੇਨਤੀ ਲੋਕਾਂ ਨੂੰ ਇਹ ਹੈ ਕਿ ਅਨਲੈਸ ਐਂਡ ਅੰਟਿਲ ਕੋਈ ਜ਼ਰੂਰੀ ਕੰਮ ਨਾ ਹੋਵੇ, ਉਹ ਬਾਹਰ ਨਾ ਆਉਣ। ਤੇ ਸਾਡੀ ਬੇਨਤੀ ਹੈ ਕਿ ਤੁਸੀਂ ਇਕੱਠਾ ਭੀੜ ਦੇ ਵਿੱਚ ਬਾਹਰ ਨਾ ਹੋਵੇ। ਤੇ ਜਦੋਂ ਵੀ ਇਸ ਤੋਂ ਇਲਾਵਾ ਅਫਵਾਹਾਂ ਕਾਫੀ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ 'ਚ ਕਾਫੀ ਆ ਰਹੇ ਨੇ, ਉਹਨੂੰ ਟੈਕਲ ਕਰਨ ਵਾਸਤੇ ਕੰਟਰੋਲ ਰੂਮ ਅਸੀਂ ਆਲਰੇਡੀ ਸੈੱਟ ਕੀਤੇ ਹੋਏ ਨੇ। ਕੰਟਰੋਲ ਰੂਮ ਦੇ ਵਿੱਚ ਤੁਸੀਂ ਅਪਰੋਚ ਕਰ ਸਕਦੇ ਹੋ। ਨਾਲ ਦੇ ਨਾਲ ਅਫੀਸ਼ੀਅਲ ਚੈਨਲ ਜਿਵੇਂ ਸਾਡੀ ਡੀਪੀਆਰਓ ਚੈਨਲ ਹੈ ਜਾਂ ਐਸਐਸਪੀ ਸਾਹਿਬ ਹੋਵੇ ਜਾਂ ਮੇਰੇ ਆਫਿਸ ਤੋਂ ਹੋਵੇ, ਬਟ ਅਸੀਂ ਤਿੰਨੋਂ ਜਿਹੜੇ ਨੇ ਸਿਰਫ ਡੀਪੀਆਰਓ ਚੈਨਲ ਰਾਹੀਂ ਤੁਹਾਨੂੰ ਮੈਸੇਜ ਪਹੁੰਚਾਂਗੇ। ਤੁਸੀਂ ਸਿਰਫ ਉਹੀ ਮੈਸੇਜ ਨੂੰ ਤੁਸੀਂ ਪਾਲਣਾ ਕਰਨਾ, ਉਸ ਤੋਂ ਇਲਾਵਾ ਕਿਸੇ ਅਫਵਾਹਾਂ ਤੇ ਯਕੀਨ ਮੰਨਣ ਦੀ ਕੋਈ ਲੋੜ ਨਹੀਂ। ਤੇ ਇਹ ਸਾਰੇ ਐਕਸਰਸਾਈਜ਼ ਜਿਹੜੀ ਹੈ ਅਸੀਂ ਪ੍ਰੀਕਾਸ਼ਨਰੀ ਮੈਜਰ ਰਾਹੀਂ ਅਸੀਂ ਕਰ ਰਹੇ ਨੇ। ਕਿਸੇ ਨੂੰ ਕੋਈ ਘਬਰਾਉਣ ਦੀ ਜਾਂ ਡਰਨ ਦੀ ਕੋਈ ਲੋੜ ਨਹੀਂ। ਤੇ ਹੋਰਡਿੰਗ ਦਾ ਜਿਵੇਂ ਅਸੀਂ ਮੈਂ ਕੱਲ੍ਹ ਵੀ ਕਿਹਾ ਸੀ, ਤੇਲ ਹੋਵੇ, ਸਬਜ਼ੀ ਹੋਵੇ, ਰਾਸ਼ਨ ਹੋਵੇ, ਹੋਰਡਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸਾਡੇ ਕੋਲ ਸਫੀਸ਼ੀਐਂਟ ਅਮਾਊਂਟ 'ਚ ਸਾਡੇ ਕੋਲ ਸਾਰੇ ਆਈਟਮਸ ਅਵੇਲੇਬਲ ਨੇ ਤੇ ਪ੍ਰਸ਼ਾਸਨ ਪੂਰੀ ਤਰੀਕੇ ਨਾਲ ਤਿਆਰ ਨੇ। ਜੇਕਰ ਕੋਈ ਵੀ ਸਾਡੇ ਕੋਲ ਐਮਰਜੈਂਸੀ ਸਿਚੁਏਸ਼ਨ ਆਉਂਦੀ, we have all the plans ਤੇ ਸਾਡੇ ਸਾਰੇ ਦੀ ਕਮਿਊਨੀਕੇਸ਼ਨ ਚੈਨਲ ਓਪਨ ਨੇ। ਤੇ ਮੈਂ ਦੁਬਾਰਾ ਬੇਨਤੀ ਕਰਾਂਗਾ ਕਿ ਸਾਰੇ ਇਹਦੀ ਪਾਲਣਾ ਕੀਤੇ ਜਾਣ। Thank you.